ਪੂਰਾ ਸਿਰੇ ਤੇ ਜਾ ਕੇ ਖੜਦਾ।
ਇਹ ਵੀ ਵੀਰੇ ਕਿਸੇ ਦਾ ਨਹੀਂ ਸਿਰੇ ਤੇ ਖੜੂਗਾ, ਇਹ ਵੀ ਕਰਿਆ ਹੋਇਆ ਵੀਰੇ ਆਪਾਂ।
ਅੱਛਾ।
ਹਾਂ ਵੀਰੇ, ਨਹੀਂ ਆਇਲ ਪ੍ਰੈਸ਼ਰ ਨਾਟ ਗਿਆਰਾਂ ਵੀਰੇ ਅੱਧ ਦੇ ਥੱਲੇ ਹੀ ਖੜਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਹਫਸਾਬਾਦ, ਮੇਰੇ ਪਿੰਡ ਤੋਂ ਨੇੜੇ ਹੀ ਹੈ ਤਕਰੀਬਨ ਦਸ ਤੋਂ ਬਾਰਾਂ ਕਿਲੋਮੀਟਰ। ਤੇ ਬਾਈ ਵੀਰ ਨਾਲ ਕੋਲ ਹੈਗਾ ਟਰੈਕਟਰ ਉਨਾਹਠ ਗਿਆਰਾਂ ਤੇ ਵੀਰ ਆਪਣੇ ਨਾਲ ਆ। ਹੋਰ ਵੀਰੇ ਕੀ ਹਾਲ ਹੈ ਜੀ? ਠੀਕ ਹੋ ਵੀਰੇ?
ਵਧੀਆ ਜੀ, ਵਧੀਆ ਵੀਰੇ। ਹਾਂਜੀ ਵੀਰੇ ਵਧੀਆ।
ਠੀਕ ਹੈ ਜੀ। ਤੇ ਵੀਰ ਨੇ ਬਾਈ ਕਰਾਇਆ ਹੋਇਆ ਟਰੈਕਟਰ ਤਿਆਰ ਜੀਟਰ, ਤੇ ਹੁਣ ਵੀਰ ਨੇ ਕਰਨਾ ਟਰੈਕਟਰ ਬਾਈ ਸੇਲ ਇਹ, ਠੀਕ ਆ। ਤੇ ਟਰੈਕਟਰ 'ਚ ਕੀ ਕੀ ਗੱਲਬਾਤ ਹੈ, ਕਿੰਨੇ ਕੁ ਬੰਦੇ ਬਾਈ ਨੇ ਪੈਸੇ ਲਾਏ ਹੋਏ ਆ, ਕਿਆ ਕਿਆ ਕੰਮ ਕਰਾਇਆ ਹੋਇਆ, ਠੀਕ ਹੈ ਜੀ। ਆਪਾਂ ਸਾਰੀ ਜਾਣਕਾਰੀ ਵੀਰ ਤੇ ਲੈਂਦੇ ਆ ਜੀ। ਤੇ ਵੀਰੇ ਸਭ ਤੋਂ ਪਹਿਲਾਂ ਵੈਸੇ ਮਾਡਲ ਤੇ ਇਹਨਾਂ ਦਾ ਮੈਂ ਨਹੀਂ ਦਿਖਾਉਂਦਾ ਹੁਣ ਟਰੈਕਟਰ ਦਾ, ਤੁਸੀਂ ਪਹਿਲਾਂ ਮਾਡਲ ਹੀ ਦੱਸ ਦਿਓ।
ਹਾਂਜੀ ਹਾਂਜੀ ਵੀਰੇ, ਮਾਡਲ ਵੀਰੇ ਅਠਾਨਵੇਂ ਹੈ ਇਹ।
ਅਠਾਨਵੇਂ ਮਾਡਲ ਹੈ, ਠੀਕ ਹੈ ਵੀਰੇ।
ਹਾਂਜੀ ਵੀਰੇ। ਹਾਂਜੀ
ਤੇ ਤੁਸੀਂ ਹੁਣ ਇਹਦਾ ਇੱਕ ਪੱਧਰ ਤੇ ਸ਼ੁਰੂ ਹੋ ਕੇ ਇਹਦਾ ਦੱਸ ਦਿਓ ਵੀ ਤੁਸੀਂ ਇਹਦਾ ਕੀ ਕੀ ਕੰਮ ਹੈ ਵੀਰੇ ਕੋਲ ਨੂੰ ਆਏ ਹੋਣਾ।
ਵੀਰੇ, ਟੋਟਲੀ ਆਪਾਂ ਨੇ ਰੀਸਟੋਰ ਕਰਾਇਆ ਹੋਇਆ ਅੰਦਰ ਬਾਹਰ ਟੋਟਲੀ।
ਅੱਛਾ, ਮਤਲਬ
ਹਾਂਜੀ ਵੀਰੇ, ਮੂਹਰੇ ਹਿੱਸੇ ਤੋਂ ਲੈ ਕੇ ਪਿੱਛੇ ਪੀਡੀਓ ਸ਼ਾਫਟ ਤੱਕ ਵੀਰੇ ਦੁਬਾਰਾ ਰੀਸਟੋਰ ਕਰਾਇਆ ਹੋਇਆ, ਦੁਬਾਰੇ ਖੁੱਲ ਕੇ ਇਕੱਠਾ ਹੋਇਆ ਹੋਇਆ।
ਮਤਲਬ ਕਿ ਸਾਰਾ ਟਰੈਕਟਰ ਦੁਬਾਰਾ ਖੁੱਲ ਕੇ ਸਾਰਾ ਦੁਬਾਰਾ।
ਹਾਂਜੀ ਹਾਂ ਵੀਰੇ।
ਅੱਛਾ ਠੀਕ ਆ। ਤੇ ਹਿੱਸਾ ਵੀਰੇ ਮਤਲਬ ਕਿ ਸਾਰਾ ਸਮਾਨ ਨਵਾਂ ਲੈ ਕੇ ਪਾਏ ਵੀਰੇ?
ਹਾਂਜੀ ਹਾਂਜੀ ਵੀਰੇ, ਨਵਾਂ ਲੈ ਕੇ ਪਹਿਲਾਂ ਆਇਆ ਤਾ।
ਠੀਕ ਹੈ ਵੀਰੇ। ਹਿੱਸਾ ਕਿਹੜੇ ਟਰੈਕਟਰ ਦਾ ਪੈਂਦਾ ਇਹਨੂੰ ਮੁਰਲਾ?
ਇਹ ਹਿੱਸਾ ਵੀਰੇ ਹੈ ਉਨਾਹਠ ਗਿਆਰਾਂ ਦਾ ਹੀ ਆ ਵੀਰੇ।
ਅੱਛਾ, ਉਨਾਹਠ ਗਿਆਰਾਂ ਦੀ ਆ, ਪਾਵਰ ਸਟੀਅਰਿੰਗ ਵਾਲਾ ਆਉਂਦਾ।
ਹਾਂਜੀ ਹਾਂ ਵੀਰੇ। ਹਾਂਜੀ ਹਾਂ ਵੀਰੇ, ਪਾਵਰ ਸਟੀਅਰਿੰਗ ਵਾਲਾ।
ਅੱਛਾ
ਪਾਵਰ ਸਟੀਅਰਿੰਗ ਵੀਰੇ ਆਪਾਂ ਨੇ ਡਬਲ ਜੈਕ ਵਾਲਾ ਲਵਾਇਆ ਹੋਇਆ, ਨਹੀਂ ਇੱਕ ਸਾਈਡ ਸਿੰਗਲ ਵਾਲਾ, ਇਹਨੂੰ ਐ ਸਿੱਧੇ ਲੋਟ ਲੱਗਦਾ।
ਓਕੇ, ਉਹ ਦੂਆ ਜਿਹੜਾ ਆਪਣਾ ਪੈਂਹਠ ਬਾਈ ਨੂੰ ਆਉਂਦਾ ਤਾਂ।
ਹਾਂਜੀ ਹਾਂ ਵੀਰੇ। ਹਾਂਜੀ ਹਾਂ ਵੀਰੇ, ਹਾਂ।
ਓਕੇ
ਹਾਂਜੀ ਵੀਰੇ, ਬਾਕੀ ਬੈਂਫਰ ਲਵਾਇਆ ਹੋਇਆ ਵੀਰੇ। ਇੰਜਣ ਵੀਰੇ ਆਪਾਂ ਨੇ ਇਹਦਾ ਕਰਾਇਆ ਇੱਕ ਸੌ ਸੱਤ ਹਾਰਸ ਪਾਵਰ ਦਾ।
ਠੀਕ ਆ। ਇੱਕ ਸੌ ਸੱਤ ਪਾਵਰ ਦਾ।
ਹਾਂਜੀ ਹਾਂ ਵੀਰੇ, ਇੱਕ ਸੌ ਪੰਜ ਦੇ ਪਿਸਟਨ ਹੈ ਜੀ ਵੀਰੇ, ਸੋਨਾਲੀਕਾ ਨੂੰ ਆਉਂਦੇ ਜਿਹੜੇ, ਇੱਕ ਸੌ ਅਠਾਰਾਂ ਦੀ ਸਟਾਕ ਆ।
ਅੱਛਾ ਅੱਛਾ, ਪਿਸਟਨ ਬੜੇ। ਅੱਛਾ, ਤੇ ਅਸਲ 'ਚ ਬਾਈ ਆਪਾਂ ਨੂੰ ਤਾਂ ਵੀਰੇ ਥੋੜ੍ਹਾ ਜਿਹਾ ਜਿਹੜੇ ਮੋਡੀਫਿਕੇਸ਼ਨ ਵਾਲੇ ਟਰੈਕਟਰ ਦੀ ਨੌਲੇਜ ਘੱਟ ਹੈ।
ਹਾਂਜੀ ਹਾਂ ਵੀਰੇ। ਬਾਕੀ ਹਾਂਜੀ ਹਾਂ ਵੀਰੇ।
ਚਲੋ ਤੁਸੀਂ ਤਿਆਰ ਕਰਾਇਆ ਵਾ, ਤੁਹਾਨੂੰ ਇਹ ਇਹ ਚੀਜ਼ ਬਾਰੇ ਵੱਧ ਪਤਾ ਹਨਾ ਜੀ।
ਹਾਂਜੀ ਹਾਂਜੀ ਵੀਰੇ। ਹਾਂਜੀ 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 ਵੀਰੇ, ਬਾਕੀ ਆਪਾਂ ਨੇ ਕਲਾਚਾ ਵੀਰੇ ਸਾਰਾ ਹੀ ਲਾਇਆ ਲੱਕ ਦਾ ਜਿਹੜਾ ਹੁਣ ਆਉਂਦਾ ਸੋਨਾਲੀਕਾ ਨੂੰ, ਟੋਟਲੀ ਸਾਰੇ ਕਲੱਚ ਉਹ ਲਾਇਆ ਹੋਇਆ ਅੰਦਰ ਵੀਰੇ ਅਸੈਂਬਲੀ।
ਅੱਛਾ ਓਕੇ ਠੀਕ ਹੈ, ਮਤਲਬ ਕਿ ਠੀਕ ਆ,
ਬਾਕੀ ਆ ਪਲੇਟਫਾਰਮ ਵੀਰੇ, ਇਹ ਵੀਰੇ ਚਾਲੀ ਹਜ਼ਾਰ ਦਾ ਪਲੇਟਫਾਰਮ ਲਿਆ ਲਵਾਇਆ ਤਾ।
ਓਕੇ ਠੀਕ ਆ,
ਹਾਂ ਵੀਰੇ, ਹਜੇ ਵੀ ਦੇਖ ਲਿਓ ਵੀਰੇ, ਕਿਸੇ ਲੱਗਿਆ ਨਹੀਂ ਹੋਊਗਾ।
ਠੀਕ ਆ।
ਹਾਂ ਵੀਰੇ।
ਮੈਂ ਦੇਖਦਾ ਬਾਈ ਕੰਮ ਬਹੁਤ ਵਧੀਆ ਹੋਇਆ ਵਾ, ਪੂਰਾ ਹੈਵੀ ਕੰਮ ਹੋ, ਕੋਈ ਚੱਲਵਾਂ ਕੰਮ ਨਹੀਂ ਹੋਇਆ
ਹਾਂਜੀ ਹਾਂ ਵੀਰੇ, ਦੇਖ ਲਓ, ਹਿੱਲੂਗਾ ਨਹੀਂ ਵੀਰੇ, ਹਿੱਲੂਗਾ ਨਹੀਂ, ਚਾਹੇ ਚਾਰ ਬੰਦੇ ਖੜਾ ਲਾ ਉੱਪਰ। ਕੰਮ ਦਾ ਵੀਰੇ ਪੂਰਾ ਸ਼ੌਂਕ ਨਾਲ ਕਰਾਇਆ ਹੋਇਆ ਤਾ।
ਅਸਲ 'ਚ। ਅੱਛਾ,
ਹਾਂਜੀ ਹਾਂ ਵੀਰੇ, ਇਹ ਤਾਂ ਹੁਣ ਵੀਰੇ ਟਰੈਕਟਰ ਆਪਾਂ ਦੋ ਨਵੇਂ ਲਿਆਂਦੇ, ਉਹਦੇ ਕਰਕੇ ਹੁਣ ਜ਼ਿਆਦਾ ਹੋ ਗਏ ਟਰੈਕਟਰ ਫਿਰ ਵੀਰੇ।
ਅਸਲ 'ਚ ਵੀਰ ਕਹਿੰਦਾ ਵੀ ਟਰੈਕਟਰ ਵੇਚਣ ਵਾਸਤੇ ਹੁੰਦਾ ਬਾਈ ਤਿਆਰ ਕਰਾਇਆ।
ਹਾਂਜੀ, ਨਾ ਨਾ ਵੀਰੇ, ਫਿਰ ਤਾਂ ਆਪਾਂ ਨੇ ਇੰਨੇ ਪੈਸੇ ਨਹੀਂ ਤਾਂ ਲਾਉਣਾ।
ਅੱਛਾ ਠੀਕ ਆ,
ਹਾਂ ਵੀਰੇ, ਸ਼ੌਂਕ ਨਾਲ ਕਰਾਇਆ ਹੋਇਆ ਵੀਰੇ, ਟਰਬੋ ਹੋਇਆ ਹੋਇਆ ਟਰੈਕਟਰ।
ਓਕੇ। ਦਿਖਾਈਏ ਬਾਈ ਇੱਧਰੋਂ ਹਨੀ ਵੀਰੇ।
ਹਾਂਜੀ ਹਾਂ ਵੀਰੇ।
ਬੰਪਰ ਵੀਰੇ ਖਾਸਾ ਭਾਰਾ ਹੋਣਾ ਯਾਰ,
ਹਾਂਜੀ ਹਾਂ ਵੀਰੇ, ਦੋ ਕੁਆਂਟਲ ਦੇ ਅੱਟੇ ਸੱਟੇ ਬੰਪਰ ਆ ਵੀਰੇ।
ਦੋ ਕੁਆਂਟਲ ਦੇ ਬਾਈ। ਠੀਕ ਆ।
ਹਾਂਜੀ ਹਾਂ ਵੀਰੇ।
ਬੰਪਰ ਨੂੰ ਬਾਈ ਰੰਗ ਆਇਆ ਜਿਵੇਂ ਟਰੈਕਟਰ ਨੂੰ ਹੋਇਆ ਵਾ ਨਾ।
ਹਾਂਜੀ ਹਾਂਜੀ ਵੀਰੇ, ਆਹ ਲਾਈਟਾਂ ਦੇਖ ਲਓ ਵੀਰੇ, ਨਾਲ ਦੀਆਂ ਦੇਖ ਲਓ, ਹਜੇ ਵੀ ਉੱਕਣੀ ਪਈਆਂ ਜਿਵੇਂ ਅੱਜ ਲਵਾਈਆਂ ਹੁੰਦੀਆਂ।
ਅੱਛਾ,
ਹਾਂ ਵੀਰੇ, ਇਹ ਆਟੋ ਲੈਂਡ ਵੀਰੇ ਨਵਾਂ ਸ਼ਹਿਰ ਤਿਆਰ ਹੋਇਆ ਸਾਰੇ ਟਰੈਕਟਰ ਆਪਣਾ।
ਕੋਲ ਆਟੋ ਲੈਣ ਤੇ। ਲੋ ਬਾਈ ਜੀ, ਇਹ ਨਵਾਂ ਸ਼ਹਿਰ ਵਾਲੇ ਆਟੋ ਲੈਣ ਵਾਲੇ ਵੀਰਾਂ ਤੋਂ ਟਰੈਕਟਰ ਤਿਆਰ ਹੋਇਆ।
ਹਾਂਜੀ ਹਾਂ ਵੀਰੇ।
ਦਿਖਾ ਬਾਈ, ਲਾਈਟਾਂ ਵੀ ਸਪੈਸ਼ਲ ਲੱਗੀਆਂ ਹੋਈਆਂ।
ਹਾਂਜੀ ਵੀਰੇ।
ਠੀਕ ਆ, ਇਹ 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 ਸਾਰੀਆਂ ਅਲੱਗ ਅਲੱਗ ਲਾਈਟਾਂ ਕੱਢਦੀਆਂ।
ਵੀਰੇ ਐਂਟੀਕ ਹੀ ਹੈ ਇਹ, ਉਹ ਦੇਖ ਲਿਓ, ਇਹੋ ਜਿਹਾ ਮਾਡਲ ਕਿਸੇ ਦਾ ਲਾਈਟਾਂ ਦਾ ਵੀ ਨਹੀਂ ਹੋਊਗਾ ਕਿਸੇ ਦੇ ਹੁਣ ਤੱਕ।
ਠੀਕ ਆ ਵੀਰੇ।
ਹਾਂਜੀ ਹਾਂ ਵੀਰੇ।
ਲੋ ਜੀ ਭਾਈ, ਇੱਧਰ ਵੀ ਦੇਖੋ ਬਾਈ, ਟਰਬੋ ਸ਼ਰਬੋ ਸਾਰਾ ਕੁਝ ਲੱਗਿਆ ਹੋਇਆ।
ਆਹ ਟਰਬੋ ਹੋਇਆ ਵੀਰੇ। ਹਾਂਜੀ ਹਾਂ ਵੀਰੇ।
ਠੀਕ ਆ। ਟਰਬੋ ਵੀਰੇ ਕਿੰਨਾ ਨੰਬਰ ਲੱਗੀ ਵੀ ਇਹਨੂੰ?
ਇੰਟਰਕੂਲਰ ਵਗੈਰਾ ਇਹ ਵੀਰੇ ਛੱਬੀ ਨੰਬਰ ਲਾਈ ਹੋਈ ਹੈ, ਲਾਈ ਹੋਈ ਆਪਣੀ ਤਿਆਰ ਕਰਕੇ ਵੀਰੇ ਆਪਾਂ ਨੇ।
ਅੱਛਾ, ਆਪਣੀ ਤਾਂ ਕਰਕੇ ਲਾਈ ਹੋਈ ਆ।
ਹਾਂਜੀ ਹਾਂ ਵੀਰੇ, ਮੋਡੀਫਾਈ ਕਰ।
ਆਲਟਰਨੇਟਰ ਵੀ ਨਵਾਂ ਸਾਰਾ ਸਮਾਨ ਹਨਾ।
ਹਾਂਜੀ ਹਾਂ ਵੀਰੇ, ਵਿੱਚ ਇੰਟਰਕੂਲਰ ਸਾਰਾ ਕੁਝ ਲੱਗਿਆ ਹੋਇਆ ਵੀਰੇ ਟਰਬੋ ਦੇ।
ਚੱਕਿਓ ਵੀਰੇ ਸ਼ੋ ਮਾੜੀ ਜੀ।
ਆ
ਹਣੀ ਵੀਰੇ ਦਿਖਾ ਵਿੱਚੋਂ।
ਅੱਛਾ, ਉਹ ਵੀ ਆਪਾਂ ਨੇ ਉੱਪਰ ਨੂੰ ਚੱਕ ਦੀ ਕਰੀ ਹੋਈ ਵੀਰੇ, ਜੈਕ ਸਿਸਟਮ।
ਠੀਕ ਹੈ ਜੀ।
ਹਾਂਜੀ, ਸਿੱਧੀ ਖੁੱਲਦੀ ਕਰੀ ਹੋਈ ਵੀਰੇ।
ਓਕੇ, ਲੋ ਬਾਈ ਕਰੋ ਚੈੱਕ, ਪੂਰਾ ਐਨ ਵਧੀਆ ਕੰਮ ਹੋਇਆ ਬਾਈ, ਕਿਸੇ ਚੀਜ਼ ਤੇ ਐ ਨਹੀਂ ਹੈਗਾ ਵੀ।
ਹਾਂਜੀ ਵੀਰੇ, ਕੋਈ ਸਮਾਨ ਵੀਰੇ ਇੰਜਣ ਚ ਆਏ ਨਹੀਂ ਹੈਗਾ ਆਪਣੇ ਕੋਲ। ਵੀਡੀਓ, ਚਲੋ ਵੀਡੀਓ ਵੀ ਆਪਾਂ ਪਾ ਦਾਂਗੇ ਨਾਲ।
ਠੀਕ ਹੈ ਜੀ,
ਸਾਰਾ ਕੁਝ ਆਪਣੇ ਆਪ ਹੱਥੀਂ ਰੀਸਟੋਰ ਕਰਾਇਆ ਹੈ ਵੀਰੇ ਕੋਲ ਬਹਿ ਕੇ।
ਠੀਕ ਹੈ ਵੀਰੇ।
ਹਾਂਜੀ ਵੀਰੇ, ਜਿਹੜੇ ਹੁਣ ਪੱਚੀ ਮਾਡਲ ਨੂੰ ਆਉਂਦੇ ਆ ਹੈੱਡ ਸਾਰਾ ਕੁਝ ਵੀਰੇ, ਲੰਬੀ ਬਰੀਕ ਨਿਊਜ਼ਲ ਵਾਲੇ ਉਹ ਸਾਰੀਆਂ ਨਿਊਜ਼ਲਾਂ ਵਾਲੇ।
ਵੈਸੇ ਵੀ ਵੈਸੇ ਵੀਰੇ ਜਿਹੜੇ ਆਪਣੇ ਵੀਰਾਂ ਨਵਾਂ ਸ਼ਹਿਰ ਵਾਲੇ ਇਹ ਕੰਮ ਮਾੜਾ ਕਰਦੇ ਨਹੀਂ ਹਨਾ।
ਹਾਂਜੀ ਹਾਂਜੀ ਹਾਂ ਵੀਰੇ, ਪੈਸਾ ਵੀਰੇ ਆਪਾਂ ਨੇ ਮਗਰਾੜ ਨਵੇਂ ਪਵਾਏ ਤੇ ਵੀਰੇ ਇਹਦੇ।
ਅੱਛਾ,
ਹਾਂਜੀ ਹਾਂ ਵੀਰੇ, ਟਾਇਰ ਆਪਾਂ ਨੇ ਹੁਣੇ ਪਵਾਏ ਇਹਦੇ, ਪਹਿਲਾਂ ਹੋਰ ਕੰਪਨੀ ਤੇ ਫੇਰ ਬਦਲਾਤੇ, ਅਲਾਇੰਸ ਦੇ ਪਵਾ ਲਏ ਹੁਣ।
ਟਾਇਰ ਬਾਈ ਠੀਕ ਆ ਜੀ। ਇਹ ਟਾਇਰ ਕਿੰਨੇ ਨੰਬਰ ਹੈ ਵੀਰੇ?
ਇਹ ਵੀਰੇ ਸੋਲਾਂ ਨੂੰ ਅਠਾਈ ਦਾ ਹੀ ਆ, ਇਹ ਤਾਂ ਹੁਣੇ ਪਵਾਏ ਆ, ਦੇਖੋ ਅਜੇ ਤਾਂ ਆ ਵੀ ਨਹੀਂ ਟੁੱਟੇ ਚ ਟਿਕਣੇ ਆ ਵੀਰੇ।
ਸੋਲਾਂ ਨੂੰ ਅਠਾਈ ਦਾ। ਅੱਛਾ ਠੀਕ ਆ।
ਆਹ ਤਾਂ ਜਮੀ ਨਵੇਂ, ਇਹ ਤਾਂ ਵੀਰੇ ਹੋ ਗਏ ਮਹੀਨਾ ਡੇਢ ਕੁ ਮਹੀਨਾ ਹੀ ਪਵਾਏ ਨੂੰ।
ਬੀ ਕੇ ਟੀ ਦੇ ਗਿਆਰਾਂ ਨੰਬਰ।
ਹਾਂਜੀ ਹਾਂ ਵੀਰੇ, ਗਿਆਰਾਂ ਨੰਬਰ ਵੀਰੇ, ਹੈਵੀ ਰਿਮ ਪਾਇਆ ਹੋਇਆ ਵੀਰੇ।
ਅੱਛਾ
ਇਹ ਤਾਂ ਵੀਰੇ ਵੇਚਣ ਦੀ ਕੋਈ ਸਲਾਹ ਹੀ ਨਹੀਂ ਸੀ ਬਾ ਵੀਰੇ, ਦੋ ਟਰੈਕਟਰ ਹੋਰ ਲੈਣ ਕਰਕੇ ਫਿਰ ਤੈਨੂੰ ਪਤਾ ਘਰ ਦੇ ਵੀ ਤੜਫੜ ਕਰ ਜਾਣੇ ਆ, ਤਾਂ ਕਰਕੇ।
ਓਕੇ। ਠੀਕ ਆ ਵੀਰੇ, ਠੀਕ ਆ,
ਹਾਂ ਵੀਰੇ, ਡਾਊਨ ਸੀਲਿੰਗ ਕਰਾਈ ਹੋਈ ਆ ਵੀਰੇ।
ਓਕੇ।
ਹਾਂਜੀ ਹਾਂ
ਬਾਈ ਰੁਪਈਏ ਦਾ ਜਦ ਆਪਾਂ ਇਹਦਾ ਕਹਾਣੀ ਖੂਹ ਵਾਲਾ ਕੰਮ ਆ ਹੈਂ।
ਹਾਂਜੀ ਹਾਂਜੀ ਵੀਰੇ, ਆਹ ਹੁੱਕ ਦੇਖ ਲਓ ਵੀਰੇ, ਹੁੱਕ ਵੀ ਆਪਾਂ ਤਾਂ ਹੈਵੀ ਲਵਾਈ ਹੋਈ ਆ।
ਅੱਛਾ ਆ ਵੀ ਬਾਈ ਸਟੀਲ ਆ ਆ ਵੀਰੇ ਸਟੀਲ ਦੇ ਆ?
ਹਾਂ ਵੀਰੇ, ਹਾਂਜੀ ਹਾਂ ਵੀਰੇ, ਪਿਓਰ ਸਟੀਲ ਹੈ ਇਹ। ਹਾਂਜੀ ਹਾਂ ਵੀਰੇ,
ਅੱਛਾ ਸਟੀਲ ਦੇ ਆ, ਠੀਕ ਆ।
ਹੁੱਕ ਵੀ ਹੈਵੀ ਬਣਵਾ ਕੇ ਲਵਾਈ ਹੋਈ ਆ ਵੀਰੇ।
ਬਿਲਕੁਲ ਬਿਲਕੁਲ ਵੀਰੇ। ਉਰੇ ਥੋੜ੍ਹਾ ਜਿਹਾ ਬਾਈ ਹਨੇਰਾ ਜਿਹਾ ਉਰੇ ਇੱਧਰ ਕਰਕੇ ਵਿੱਚ ਤੁਸੀਂ ਦੇਖ ਰਹੇ ਹੋ ਧਿਆਨ ਨਾਲ।
ਹਾਂ ਹਾਂਜੀ ਵੀਰੇ, ਹਾਂਜੀ
ਡਿਸਟ੍ਰੀਬਿਊਟਰ ਡਬਲ ਆਇਆ ਵਾ ਬਾਈ। ਹਾਂ ਠੀਕ ਆ, ਦਿਖਾ ਦੇ ਨਹੀਂ ਵੀਰੇ। ਸਟਾਰਟ ਕਰੀਏ ਵੀਰੇ ਮਾੜਾ ਜਿਹਾ?
ਹਾਂਜੀ ਵੀਰੇ, ਕਰ ਲਓ।
ਨਹੀਂ ਬਾਈ,
ਰੰਗ ਦੀ ਕੁਆਲਿਟੀ ਵੀਰੇ ਦਿਖਾ ਦਿਓ, ਵਿੱਚ ਪਰਛਾਵਾਂ ਵੀ ਦਿਖਦਾ।
ਨਾ ਰੰਗ ਬਹੁਤ ਵਧੀਆ ਵੀਰੇ, ਰੰਗ ਤਾਂ ਐਨ ਨਵੇਂ ਵਾਲਾ ਹੀ ਆ, ਰੰਗ ਦਾ ਤਾਂ ਰੰਗ ਦੇ ਕੋਈ ਘਾਟ ਵਾਧ ਨਹੀਂ।
ਹਾਂਜੀ ਹਾਂ ਵੀਰੇ, ਆ ਦੇਖੋ ਪਰਛਾਵਾਂ ਵੀ ਦਿਖਦਾ ਲਾ ਉਂਗਲੀਆਂ।
ਹਾਂਜੀ ਵੀਰੇ, ਸਟੀਅਰਿੰਗ ਬਹੁਤ ਘੈਂਟ ਲੱਗਿਆ ਹੋਇਆ। ਲੈ ਇੱਧਰੋਂ ਦਿਖਾਵਾਂ।
ਹਾਂਜੀ ਵੀਰੇ,
ਇੱਧਰ ਬਾਈ ਭੂਤ ਵਾਲੀ ਆਹ ਰੇਸ ਆ ਵੀਰੇ।
ਹਾਂਜੀ ਵੀਰੇ, ਰੇਸ ਆ।
ਹਣੀ ਦਿਖਾ ਵੀਰੇ, ਆਹ ਦੇਖ ਇੱਧਰ ਉੱਪਰੋਂ ਵੀ ਐਨ ਟਰੈਕਟਰ ਪੂਰਾ ਜੱਚਦਾ। ਨਹੀਂ ਮੈਂ ਦਿਖਾਉਣਾ।
ਬਾਹ ਕੇ ਚੈੱਕ ਕਰਕੇ ਲੈ ਕੇ ਜਾਵੇ ਵੀਰੇ ਬੰਦਾ ਕੋਈ, ਜੇ ਕੋਈ ਦਿਲ 'ਚ ਹੁੰਦਾ ਕਈ ਵਾਰ।
ਆ ਲੋ ਬਾਈ, ਉੱਪਰੋਂ ਦੇਖੋ ਪੂਰੀ ਐਨ ਘੈਂਟ ਲੁੱਕ ਆਉਂਦੀ ਟਰੈਕਟਰ ਦੀ। ਠੀਕ ਹੈ ਜੀ। ਲੋ ਜੀ, ਲੈ ਨਹੀਂ ਵੀਰੇ,
ਡਬਲ ਬੈਟਰੀ ਇਹਦੇ ਵਿੱਚ ਰਖਾਈ ਹੋਈ ਵੀਰੇ ਆਪਾਂ ਨੇ, ਡਬਲ ਰਖਾਈਆਂ ਹੋਈਆਂ ਵੀਰੇ, ਕਿਸੇ ਚੀਜ਼ ਦੀ ਘਾਟ ਨਹੀਂ ਛੱਡੀ ਵੀਰੇ।
ਬੈਟਰੀਆਂ ਦੋ ਆ ਜੀ। ਓਕੇ। N R I ਕਰ ਦੋ ਵੀਰੇ ਬੰਦੇ ਨੂੰ।
ਆਹ ਸਾਈਡ ਪਰ ਤੇ ਹੋਣਾ ਵੀਰੇ।
ਐਲ ਪ੍ਰੈਸ਼ਰ ਬਾਈ ਐਨ ਪੂਰਾ ਸਿਰੇ ਤੇ ਜਾ ਕੇ ਖੜਦਾ।
ਹਾਂਜੀ ਹਾਂ ਵੀਰੇ, ਇਹ ਵੀ ਵੀਰੇ ਕਿਸੇ ਦਾ ਨਹੀਂ ਸਿਰੇ ਤੇ ਖੜੂਗਾ, ਇਹ ਵੀ ਕਰਿਆ ਹੋਇਆ ਵੀਰੇ ਆਪਾਂ।
ਅੱਛਾ
ਹਾਂ ਵੀਰੇ, ਨਹੀਂ ਆਇਲ ਪ੍ਰੈਸ਼ਰ ਨਟ ਗਿਰਾਂ ਵੀਰੇ, ਅੱਧ ਦੇ ਥੱਲੇ ਹੀ ਖੜਦਾ।
ਠੀਕ ਆ ਵੀਰੇ, ਠੀਕ ਆ,
ਹਾਂਜੀ ਹਾਂ ਵੀਰੇ, ਆਪਾਂ ਨੇ ਵੀਰੇ ਕੁਛ ਨਹੀਂ ਖੋਲਿਆ, ਜਿੱਦਾਂ ਦਾ ਹੈਗਾ ਉਦਾਂ ਦਾ ਹੀ ਦੇ ਦੇਣਾ।
ਠੀਕ ਆ, ਠੀਕ ਆ ਬਾਈ।
ਵਧੀਆ, ਇਹ ਵੀ ਆਪਣੇ ਕਿਸੇ ਸਾਂਭਣੇ ਵਾਲੇ ਬੰਦੇ ਕੋਲੇ ਚਲੇ ਜਾਵੇ, ਆਪਾਂ ਨੇ ਸਾਂਭ ਕੇ ਰੱਖਿਆ।
ਆਹ ਰੇਸ ਸੋਨਾਲੀਕਾ ਨੂੰ ਆਉਂਦੀ ਬਾਈ ਹਨਾ? ਆਹ ਰੇਸ ਸੋਨਾ ਸੋਨਾਲੀਕਾ ਨੂੰ ਆਉਂਦੀ ਬਾਈ ਰੇਸ।
ਹਾਂਜੀ ਹਾਂ ਵੀਰੇ, ਇਹ ਵੀ ਲਵਾਈ ਹੋਈ ਵੀਰੇ।
ਆ ਵੀਰ ਨੇ ਇਹ ਵੀ ਲਵਾਈ ਹੋਈ ਆ।
ਪਾਦਾ ਹੀ ਵੀਰੇ ਸੱਠ ਸੱਤਰ ਪਰ ਆ ਇਹ, ਭਜਾਈ 'ਚ ਵੀ ਸੜਕ ਤੇ ਵੀ।
ਅੱਛਾ, ਗਰਾਰੀਆਂ ਗਰੂਰੀਆਂ ਪਿੱਛੇ?
ਹਾਂ ਵੀਰੇ, ਇੱਕ ਮਾੜੀ ਚੇਂਜ ਕਰੀ ਹੋਈ ਆਪਾਂ ਨੇ।
ਓਕੇ ਓਕੇ, ਠੀਕ ਆ ਬਾਈ।
ਹਾਂਜੀ ਹਾਂ ਵੀਰੇ।
ਗੱਲਾਂ ਤਾਂ ਵੀਰ ਨੇ ਬਹੁਤ ਦੱਸਤੀਆਂ, ਠੀਕ ਹੈ ਜੀ।
ਹਾਂਜੀ ਵੀਰੇ।
ਹੋਰ ਵੀ ਬਾਕੀ ਚਲੋ ਜੋ ਵੀ ਹੋਈ ਕੋਈ ਗੱਲਬਾਤ, ਕਿਸੇ ਵੀਰ ਨੇ ਕੋਈ ਹੋਰ ਗੱਲ ਪੁੱਛਣੀ ਹੋਵੇ ਹਨਾ, ਤੁਸੀਂ ਵੀਰ ਨੂੰ ਫੋਨ ਤੇ ਪੁੱਛ ਲਿਓ।
ਹਾਂ ਵੀਰੇ। ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਬਾਈ ਕਈਆਂ ਨੇ ਤਾਂ ਦੇਖ ਕੇ ਮਾੜਾ ਚੰਗਾ ਹੀ ਬੋਲਣਾ ਵੀ ਇੰਨੇ ਪੈਸੇ ਲਾਏ ਹੋਏ ਆ, ਠੀਕ ਹੈ ਜੀ, ਪਰ ਸ਼ੌਂਕ ਦਾ ਕਹਿ ਦਿੰਦੇ ਕੋਈ ਮੁੱਲ ਨਹੀਂ ਹੁੰਦਾ।
ਹਾਂਜੀ ਹਾਂਜੀ ਵੀਰੇ, ਮੁੱਲ ਨਹੀਂ ਹੁੰਦਾ ਵੀਰੇ। ਹੁਣ ਵੀ ਵੀਰੇ ਆਏ ਨਹੀਂ ਹੈਗਾ, ਆਪਾਂ ਨੇ ਹੁਣ ਵੀ ਟਰੈਕਟਰ ਇੱਕ ਟਰਾਲੀ ਖਿੱਚ ਮੁਕਾਬਲੇ ਵਾਸਤੇ ਨਵਾਂ ਲੈ ਕੇ ਆਉਣਾ ਵੀਰੇ।
ਅੱਛਾ ਜੀ, ਓਕੇ।
ਹਾਂਜੀ ਵੀਰੇ। ਟੂਰਨਾਮੈਂਟਾਂ ਚਲਾਉਣਾ ਵੀਰੇ।
ਤੁਹਾਨੂੰ ਆਪਾਂ ਇੰਡੋ ਫਾਰਮ ਦੇ ਦਿੰਦੇ ਆ।
ਇੰਡੋ ਫਾਰਮ ਦੇਖ ਲੈਂਦੇ ਹਾਂ ਵੀਰੇ, ਦੇਖ ਲੈਂਦੇ ਹਾਂ, ਕੋਈ ਗੱਲ ਨਹੀਂ ਵੀਰੇ, ਕੋਈ ਚੱਕਰ ਨਹੀਂ।
ਹੈਂ, ਇੰਡੋ ਫਾਰਮ ਲੈ ਲਓ ਯਾਰ, ਠੀਕ ਨਹੀਂ? ਚਾਰ ਸਿਲੰਡਰ ਆਹੀ ਇੰਜਣ ਆ ਜੀਟਰ ਵਾਲਾ ਹੀ।
ਹਾਂਜੀ ਹਾਂ ਵੀਰੇ, ਹਾਂ ਹੂੰ ਪਤਾ ਵੀਰੇ ਉਹਦਾ, ਉਹ ਚਲਾ ਲੈਂਦੇ, ਕੋਈ ਚੱਕਰ ਨਹੀਂ।
ਹੈਂ, ਠੀਕ ਆ, ਕੋਈ ਗੱਲ ਨਹੀਂ ਵੀਰੇ, ਦੇਖ ਲਓ ਚਲਾ ਕੇ, ਕੋਈ ਗੱਲ ਨਹੀਂ।
ਹਾਂਜੀ ਹਾਂ, ਨਾ ਕੋਈ ਗੱਲ ਨਹੀਂ ਵੀਰੇ।
ਜਿੱਥੇ ਹੋਰ ਰੱਖੇ ਇੰਡੋ ਫਾਰਮ ਹੀ ਚਲਾ ਕੇ।
ਆਪਣਾ ਵੀਰੇ ਚੱਲਦਾ ਉਨਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ, ਬਕਸਾ ਨਹੀਂ ਚੱਲਦਾ ਉਹ ਵੀਰੇ, ਆਪਣੀ ਟਰੈਕਟਰ ਆ।
ਹਾਂਜੀ ਹਾਂਜੀ, ਅੱਛਾ ਬਾਈ ਨਾਲ ਦਾ, ਠੀਕ ਹੈ ਠੀਕ ਹੈ।
ਹਾਂਜੀ ਹਾਂ ਵੀਰੇ।
ਤੇ ਬਾਕੀ ਵੀਰੇ ਇਹਦਾ ਹੁਣ ਆਇਆ ਦੱਸੋ ਵੀ ਇਹਦਾ ਲੈਣਾ ਦੇਣਾ ਕੀ ਆ ਟਰੈਕਟਰ ਦਾ?
ਵੀਰੇ ਆਪਾਂ ਨੇ ਸਵਾ ਕੁ ਛੇ ਲੱਖ ਰੁਪਏ ਡਿਮਾਂਡ ਆ ਵੀਰੇ।
ਸਵਾ ਛੇ, ਛੇ ਪੱਚੀ, ਛੇ ਪੱਚੀ,
ਹਾਂਜੀ ਵੀਰੇ, ਬਾਕੀ ਵੀਰੇ ਮੌਕੇ ਤੇ ਮਾਣ ਤਾਣ ਹੋਊਗਾ ਵੀਰੇ, ਹੈ ਨਾ, ਕਰ ਦਾਂਗੇ ਆਪਾਂ।
ਠੀਕ ਹੈ ਜੀ। ਮਾਣਦਾਨ ਕਿਵੇਂ ਵੀ ਇੱਕ ਤਾਂ ਹੁੰਦਾ ਵੀ ਮਾਣਦਾਨ ਠੀਕ ਠਾਕ ਜਾਵੇ,
ਨਾ ਨਾ ਵੀਰੇ, ਕੋਈ ਗੱਲ ਨਹੀਂ, ਉਹ ਤਾਂ ਚਲੋ ਬਹਿ ਕੇ ਜਦ ਹੁੰਦਾ ਹੈ ਨਾ।
ਵਧੀਆ ਹੋ ਜਾਊਗਾ।
ਹਾਂ ਵਧੀਆ ਕਰ ਦੂੰ, ਕੋਈ ਗੱਲ ਨਹੀਂ ਵੀਰੇ।
ਠੀਕ ਆ ਬਾਈ।
ਹਾਂਜੀ ਹਾਂ ਵੀਰੇ।
ਤੇ ਬਾਈ ਮੇਰਾ ਵੀਰ ਕੋਈ ਆਇਆ ਨਾ ਕਮੈਂਟ ਕਰਿਓ ਵੀ ਇੰਨੇ ਪੈਸੇ ਇੰਨੇ ਪੈਸੇ, ਠੀਕ ਹੈ। ਜਿਹੜੇ ਵੀਰ ਨੇ ਤਿਆਰ ਕਰਾਇਆ ਉਹਨੂੰ ਪਤਾ ਹੁੰਦਾ, ਤਿਆਰ ਵੀ ਉਹੀ ਕਰਾਉਂਦਾ ਹੈ ਵੀਰੇ।
ਹਾਂਜੀ ਵੀਰੇ, ਬਾਕੀ ਵੀਰੇ ਤੁਸੀਂ ਤੁਸੀਂ ਦੇਖ ਹੀ ਲਿਆ ਹੁਣ, ਕੋਈ ਕਮੀ ਪੇਸ਼ੀ ਨਹੀਂ ਹੈਗੀ ਵੀਰੇ।
ਹਾਂ ਨਹੀਂ ਵੀਰੇ ਬਿਲਕੁਲ
ਮੈਂ ਤਾਂ ਕਹਿੰਦਾ ਵੀ ਕੋਈ ਬਾਹ ਕੇ ਚੈੱਕ ਕਰਕੇ ਫਿਰ ਲਿਜਾਵੇ ਵੀਰੇ।
ਤਿਆਰ ਵੀ ਵੀਰੇ ਉਹੀ ਕਰਾਉਂਦਾ ਜੀ ਜਿਹਦੇ ਕੋਲ ਗੁੰਜਾਇਸ਼ ਹੁੰਦੀ ਆ, ਹਰੇਕ ਬੰਦੇ ਦੇ ਤਿਆਰ ਵੀ ਨਹੀਂ ਹੁੰਦਾ ਹਨਾ।
ਹਾਂਜੀ ਹਾਂ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਹੁਣ ਜਿਹੜਾ ਬੰਦਾ ਤਿਆਰ ਕਰਾਉਣ ਲੱਗਦਾ ਉਹਨੂੰ ਵੀ ਪਤਾ ਵੀ ਯਾਰ ਪੈਸੇ ਲੱਗਣ ਲੱਗਦੇ ਆ।
ਹਾਂਜੀ ਹਾਂਜੀ ਵੀਰੇ।
ਮੇਰੇ ਹਿਸਾਬ ਨਾਲ ਬਾਈ ਲੱਖ ਦੇ ਉੱਪਰ ਦਾ ਟਾਇਰਾਂ ਟਾਇਰਾਂ ਦੀ
ਬ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਵੀਰੇ ਚੌਕੜਾ ਲੱਗਿਆ ਹੋਇਆ।
ਹਾਂ ਲੱਗ ਜਾਂਦੇ ਬਾਈ ਟਾਇਰ, ਰੇਡੀਅਲ ਟਾਇਰ ਮੈਂ ਕਿਹਾ।
ਹਾਂਜੀ ਹਾਂ ਵੀਰੇ, ਅੱਸੀ ਹਜ਼ਾਰ ਦੇ ਤਾਂ ਪਿਛਲੇ ਟਾਇਰ ਆ ਵੀਰੇ ਹਜੇ ਵੀਰੇ, ਦੇਖ ਲਾ ਪਚਾਨਵੇਂ ਛਿਆਨਵੇਂ ਪੈਸੇ ਖੜੇ ਆ ਟਾਇਰ।
ਅੱਛਾ ਨਹੀਂ ਹੈਗੇ ਆ ਵੀਰੇ, ਹੂੰ ਨਾ ਟਾਇਰ ਤਾਂ ਪੂਰੇ ਹੀ ਪਏ ਆ ਬਾਈ। ਹੂੰ ਅਸਲ 'ਚ ਨਾ ਬਈ ਜਿਹੜੇ ਟਰੈਕਟਰ ਦਾ ਆਪਣੇ ਨਵਾਂ ਸ਼ਹਿਰ ਵਾਲੇ ਵੀਰੇ ਇਹ ਕੰਮੇ ਵਧੀਆ ਕਰਦੇ ਆ।
ਹਾਂਜੀ ਹਾਂ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਇਹਨਾਂ ਦੇ ਜਿੰਨੇ ਵੀ ਟਰੈਕਟਰ ਤਿਆਰ ਹੁੰਦੇ ਆ ਕੰਮ ਮਾੜਾ ਕਰਦੇ ਨੇ। ਜੇ ਜੇ ਤੁਸੀਂ ਕਹੋਗੇ ਵੀ ਪੈਸੇ ਬਚਾਉਣੇ ਉਹਨਾਂ ਨੇ ਕਹਿਣਾ ਬਾਈ ਇਹ ਤਾਂ ਇੱਥੇ ਲੱਗਣੇ ਆ ਹਨਾ।
ਹਾਂਜੀ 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 ਵੀਰੇ, ਬਚਾਉਣੇ ਆ, ਹਾਂਜੀ ਲੱਗਣੇ ਆ, ਲੱਗਣੇ ਵੀਰੇ, ਇਹ ਤਾਂ ਹੈ ਜੀ।
ਹੂੰ ਬਿਲਕੁਲ ਬਿਲਕੁਲ। ਤੇ ਬਾਈ ਠੀਕ ਆ।
ਰੰਗ ਦੀ ਕੁਆਲਿਟੀ ਦੇਖ ਲਓ ਵੀਰੇ, ਵਧੀਆ ਪੂਰਾ ਕਰਿਆ ਹੋਇਆ।
ਸੋ ਬਾਈ ਕੋਈ ਵੀ ਵੀਰ ਉਨਾਹਠ ਗਿਆਰਾਂ ਲੈਣ ਦਾ ਕਿਸੇ ਦਾ ਮਨ ਹੋਇਆ ਵੀ ਮੈਂ ਟਰੈਕਟਰ ਲੈ ਕੇ ਆਪਣਾ ਤਿਆਰ ਕਰਾਉਣਾ, ਠੀਕ ਹੈ ਜੀ, ਫਿਰ ਉਹ ਚੱਕਰਾਂ 'ਚ ਤੁਸੀਂ ਨਾ ਪਿਓ। ਇੱਕ ਵਾਰ ਬਾਈ ਦਾ ਟਰੈਕਟਰ ਆ ਕੇ ਦੇਖ ਲਿਓ, ਬਾਈ ਤੁਹਾਨੂੰ ਸਾਰਾ ਕੁਝ ਦੱਸ ਦੂਗਾ ਵੀ ਮੈਂ ਕਿੰਨੇ ਕੁ ਰੁਪਈਏ ਲਾਏ ਹੋਏ ਆ।
ਹਾਂਜੀ ਹਾਂ ਵੀਰੇ, ਆਪਣੇ ਕੋਲ ਬਕਾਇਦਾ ਬਿੱਲ ਵੀ ਪਏ ਆ ਵੀਰੇ।
ਠੀਕ ਹੈ ਜੀ। ਬਾਈ ਕਹਿੰਦਾ ਮੇਰੇ ਕੋਲ ਤਾਂ ਬਾਈ ਕਹਿੰਦਾ ਮੇਰੇ ਕੋਲ ਪੂਰੀ ਲਿਸਟ ਬਣੀ ਪਈ ਆ ਵੀ ਜਿੱਦਣ ਦੇ ਲਿਆਂਦਾ ਤਾਂ ਕਿਆ ਕਿਆ ਇਹਦੇ ਤੇ।
ਹਾਂਜੀ ਵੀਰੇ, ਕਿਆ ਲੱਗਿਆ ਕਿਆ ਨਹੀਂ ਵੀਰੇ ਬਕਾਇਦਾ।
ਹਾਂ ਮਾਡਲ ਅਠਾਨਵੇਂ ਆ ਨਾ ਬਾਈ, ਮਾਡਲ ਵੀ ਉੱਚਾ ਹੀ ਆ।
ਹਾਂਜੀ ਵੀਰੇ, ਅਠਾਨਵੇਂ ਮਾਡਲ ਹੈ। ਹਾਂਜੀ ਵੀਰੇ।
ਨੰਬਰ ਪੰਜਾਬ ਨੰਬਰ।
ਨੰਬਰ ਪੀ ਵੀ ਓ ਵੀਰੇ। ਹਾਂਜੀ ਵੀਰੇ।
ਅੱਛਾ, ਤੇ ਜਿੰਨੀ ਕਿ ਬਾਈ ਆਪਾਂ ਨੂੰ ਕਿਤੋਂ ਕੋਈ ਜੈਨ ਤੇ ਕਿਤੇ ਲੀਕ ਸਲਾਬ ਨਹੀਂ ਹੈਗੀ ਜਮਾ।
ਹਾਂਜੀ ਵੀਰੇ, ਕਿਤੇ ਲੀਕਿੰਗ ਨਹੀਂ ਹੋਊਗੀ ਟਰੈਕਟਰ 'ਚ।
ਹਾਂ ਜਮਾ ਹੀ ਸੁੱਕਾ ਟਰੈਕਟਰ ਆ।
ਹਾਂਜੀ ਹਾਂ ਵੀਰੇ।
ਠੀਕ ਹੈ ਜੀ।
ਤੇ ਆਪਣੀ ਆਪਾਂ ਨੇ ਬਾਈ ਕੋਈ ਵੀਰ ਤੋਂ, ਕਈ ਵੀਰ ਕਹਿ ਦਿੰਦੇ ਆ ਵੀ ਵੈਸੇ ਚਲੋ ਪ੍ਰਮੋਸ਼ਨ ਕਰਦੇ ਨਹੀਂ ਹੈਗੇ, ਸਿਰਫ ਇੱਕ ਬਾਈ ਨਾਲ ਪਿਆਰ ਮੁਹੱਬਤ ਆ, ਲੋਕਲ ਆ ਵੀਰ ਸਾਡਾ, ਤਾਂ ਕਰਕੇ ਵੀਡੀਓ ਪਾਈ ਆ।
ਹਾਂਜੀ ਵੀਰੇ। ਹਾਂਜੀ ਵੀਰੇ।
ਕੋਈ ਆਪਾਂ ਨੇ ਪ੍ਰਮੋ ਹਾਂਜੀ ਬਿਲਕੁਲ ਜੀ ਬਿਲਕੁਲ, ਕੋਈ ਆਪਾਂ ਨੇ ਪ੍ਰਮੋਸ਼ਨ ਨਹੀਂ ਕਰੀ, ਕੋਈ ਪੈਸਿਆਂ ਵਾਲਾ ਕੰਮ ਨਹੀਂ ਹੈਗਾ ਬਾਈ, ਠੀਕ ਹੈ ਜੀ।
ਆਪਾਂ ਤਾਂ ਵੀਰੇ ਜਾਣਦੇ ਵੀ ਨਹੀਂ ਤਾਂ ਇੱਕ ਬੋਲ ਕਹੇ ਤੇ ਜੱਗੂ ਵੀਰ ਸਾਡਾ ਆ ਗਿਆ ਵੀਰੇ। ਹਾਂਜੀ ਵੀਰੇ। ਨਾ ਨਾ ਵੀਰੇ,
ਤੇ ਸਿਰਫ ਆਪਣਾ ਲੋਕਲ ਵੀਰ ਦਾ ਵੀਰ ਕਹਿੰਦਾ।
ਸਾਨੂੰ ਮਾਣ ਤਾਂ ਵੀਰੇ ਵੀਰ ਸਾਡਾ ਆ ਗਿਆ ਸਾਡੇ ਕੋਲ।
ਬਿਲਕੁਲ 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 ਵੀਰੇ।
ਹਾਂਜੀ ਵੀਰੇ।
ਤੇ ਮੈਨੂੰ ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ ਆ ਬਾਈ ਵੀ ਸਾਡੇ ਟਰੈਕਟਰ ਦੀ ਵੀਡੀਓ ਪਾ ਦਿਓ, ਐਡ ਕਰ ਦਿਓ।
ਹਾਂਜੀ ਵੀਰੇ।
ਕਈ ਮੇਰੇ ਵਪਾਰੀ ਭਰਾ ਵੀ ਫੋਨ ਕਰਦੇ ਆ, ਠੀਕ ਹੈ ਜੀ। ਤਾਂ ਕਰਕੇ ਬਾਈ ਸੋ ਇਹ ਗੱਲ ਤੇ ਆਪਾਂ ਬਹੁਤ ਵੀਰਾਂ ਤੋਂ ਮਾਫੀ ਮੰਗਦੇ ਹਾਂ ਵੀਰ, ਆਪਾਂ ਵੀ ਐਡ ਨਹੀਂ ਕਰਦੇ। ਚਲੋ ਆਪਣੇ ਕੋਈ ਨੇੜੇ ਤੇੜੇ ਚੀਜ਼ ਹੁੰਦੀ ਹੈ, ਕੋਈ ਯਾਰ ਦੋਸਤ ਹੁੰਦਾ, ਉਹਦੀ ਚਲੋ ਆਪਾਂ ਵੀਡੀਓ ਪਾਤੀ, ਗੱਲ ਅਲੱਗ ਹੈ, ਪਰ ਪੈਸੇ ਪੂਸੇ ਵਾਲਾ ਕੋਈ ਕੰਮ ਨਹੀਂ ਹੈਗਾ ਬਾਈ।
ਹਾਂਜੀ ਵੀਰੇ।
ਕੋਈ ਵੀ ਬੰਦਾ ਕਹਿ ਦੇਵੇ, ਚਲੋ ਉੱਦਾਂ ਵੀ ਕਿਸੇ ਦੀ ਪਾਈਆਂ, ਇੱਕ ਆਪਾਂ ਅੱਜ ਵੀਡੀਓ ਹੋਰ ਪਾਈ ਹੈ, ਕੋਈ ਬੰਦਾ ਸਾਬਤ ਕਰ ਦੇਵੇ ਵੀ ਕਿਸੇ ਤੋਂ ਪੈਸੇ ਲਏ ਹੋਣ, ਠੀਕ ਹੈ ਜੀ।
ਹਾਂਜੀ।
ਪੈਸਿਆਂ ਵਾਲਾ ਕੋਈ ਮਸਲਾ ਨਹੀਂ, ਇਹਦਾ ਸਿਰਫ ਇੱਕ ਯਾਰੀ ਦੋਸਤੀ ਪਿਆਰ ਮੁਹੱਬਤ ਹੁੰਦਾ, ਠੀਕ ਹੈ ਜੀ।
ਹਾਂਜੀ ਵੀਰੇ, ਪਿਆਰ ਮੁਹੱਬਤ ਹੁੰਦੀ ਹੈ ਵੀਰੇ। ਹਾਂਜੀ।
ਤੇ ਵੀਰ ਨੂੰ ਲੋੜ ਆ, ਵੀਰ ਨੇ ਵੇਚਣਾ ਟਰੈਕਟਰ, ਜਿਹਨੇ ਵੀ ਵੀਰ ਨੇ ਲੈਣਾ ਹੋਇਆ ਬਾਈ ਨੂੰ ਆ ਕੇ ਮਿਲ ਲਿਓ। ਬਾਈ ਦਾ ਪਿੰਡ ਹਫਸਾਬਾਦ ਹੈ ਜੀ, ਹਫਸਾਬਾਦ ਹੈ, ਰੋਪੜ ਤੇ ਤਕਰੀਬਨ ਅਠਾਰਾਂ ਕਿਲੋਮੀਟਰ ਹੈ।
ਹਾਂਜੀ ਵੀਰੇ, ਹਾਫਸਾਬਾਦ। ਹਾਂਜੀ ਵੀਰੇ। ਅਠਾਰਾਂ ਕੁ ਕਿਲੋਮੀਟਰ ਤੇ ਆ ਵੀਰੇ, ਸੱਤ ਕੁ ਕਿਲੋਮੀਟਰ ਆ ਵੀਰੇ।
ਚਮਕੌਰ ਸਾਹਿਬ ਤੇ ਵੀਰੇ, ਚਮਕੌਰ ਸਾਹਿਬ ਤੋਂ ਸੱਤ ਕਿਲੋਮੀਟਰ ਹੈ ਜੀ, ਠੀਕ ਹੈ। ਤੇ ਪੂਰਾ ਮਸ਼ਹੂਰ ਪਿੰਡ ਆ ਹਫਸਾਬਾਦ, ਠੀਕ ਹੈ ਜੀ। ਬਾਈ ਨੂੰ ਕੋਲ ਆ ਕੇ ਦੇਖ ਲਿਓ ਟਰੈਕਟਰ, ਚਲਾ ਕੇ ਦੇਖਿਓ ਬਾਈ, ਠੀਕ ਹੈ। ਤੇ
ਚਲਾ ਕੇ ਵਾਹ ਕੇ ਵੀਰੇ, ਜਿੱਦਾਂ ਮਰਜ਼ੀ ਬੰਦਾ ਚੈੱਕ ਕਰਕੇ ਲੈ ਜਾਵੇ।
ਠੀਕ ਹੈ ਵੀਰੇ, ਬਿਲਕੁਲ।
ਹਾਂਜੀ ਵੀਰੇ।
ਤੇ ਜਰੂਰ ਬਾਈ ਆ ਕੇ ਦੇਖਿਓ ਕਿਸੇ ਨੇ ਲੈਣਾ ਹੋਇਆ, ਜਿਹਨੇ ਬਾਈ ਕੋਈ ਸੋਚਦਾ ਨਾ ਵੀ ਨਾੜ ਗੇਰਾਂ ਤਿਆਰ ਕਰਾਉਣਾ, ਇੱਕ ਵਾਰ ਆ ਕੇ ਜਰੂਰ ਦੇਖਿਓ, ਲਿਓ ਚਾਹੇ ਨਾ ਲਿਓ, ਇੱਕ ਵਾਰ ਆ ਕੇ ਦੇਖ ਲਿਓ, ਕੋਈ ਨੁਕਸ ਕੱਢ ਦਿਓ ਬਾਈ ਆਹ ਨੁਕਸਾ ਟਰੈਕਟਰ 'ਚ, ਫੇਰ ਬੇਸ਼ੱਕ ਜਿੰਨੇ ਮਰਜ਼ੀ ਪੈਸੇ ਘਟਾ ਦਿਓ ਨਾ ਵੀਰੇ।
ਹਾਂ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਹਾਂ ਤੇ ਠੀਕ ਹੈ ਵੀਰੇ, ਧੰਨਵਾਦ ਤੇਰਾ ਯਾਰ।
ਹਾਂਜੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਬਾਈ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹੋਰ ਨਵੀਂ ਵੀਡੀਓ, ਸਾਰੇ ਵੀਰਾਂ ਦਾ ਧੰਨਵਾਦ।